ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਪੰਜਾਬ ਸਰਕਾਰ ਜਿਹੜੀ ਲਗਾਤਾਰ ਇਹ ਵਾਅਦਾ ਕਰਕੇ ਆਈ ਹੈ ਸੱਤਾ 'ਚ ਵੀ ਜਦੋਂ ਅਸੀਂ ਆਵਾਂਗੇ ਸੱਤਾ 'ਚ ਤੇ ਮਨਰੇਗਾ ਦੀ ਦਿਹਾੜੀ ਦੇ ਵਿੱਚ ਵਾਧਾ ਕਰਾਂਗੇ, ਆਪਣਾ ਬਣਦਾ ਹਿੱਸਾ ਪਾਵਾਂਗੇ, ਪਰ 2 ਸਾਲ ਬੀਤ ਜਾਣ ਤੋਂ ਬਾਅਦ ਹਜੇ ਤੱਕ ਮਨਰੇਗਾ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇੱਕ ਖੋਟਾ ਆਨਾ ਵੀ ਜਿਹੜਾ ਪਾਇਆ ਨਹੀਂ ਗਿਆ। ਪਰ ਉੱਥੇ ਹੀ ਕੇਂਦਰ ਸਰਕਾਰ ਵੱਲੋਂ ਮਾਤਰ 19 ਰੁਪਏ ਜਿਹੜਾ ਹੈ ਮਨਰੇਗਾ ਦੀ ਦਿਹਾੜੀ 'ਚ ਵਾਧਾ ਕੀਤਾ। ਅੱਜ ਪੰਜਾਬ ਦੇ ਵਿੱਚ ਮਨਰੇਗਾ ਕਾਮਿਆਂ ਨੂੰ 322 ਰੁਪਏ ਜਿਹੜੀ ਦਿਹਾੜੀ ਮਿਲ ਰਹੀ ਹੈ। ਉੱਥੇ ਹੀ ਅਸੀਂ ਮਨਰੇਗਾ ਵਰਕਰ ਯੂਨੀਅਨ ਦੇ ਵੱਲੋਂ ਪਿੰਡਾਂ 'ਚ ਜਦੋਂ ਮੀਟਿੰਗ ਕਰ ਰਹੇ ਹਾਂ, ਬਲਾਕ ਹਾਜ਼ੀਪੁਰ ਦੇ ਵਿੱਚ ਅੱਡ-ਅੱਡ ਪਿੰਡਾਂ ਤੋਂ ਇਹ ਪਤਾ ਲੱਗ ਰਿਹਾ ਵੀ ਮਨਰੇਗਾ ਕਾਮਿਆਂ ਦੇ ਪਿਛਲੇ 3 ਮਹੀਨਿਆਂ ਤੋਂ ਪੈਸੇ ਹੀ ਨਹੀਂ ਹਾਲੇ ਤੱਕ ਪਏ। ਹੈਰਾਨਗੀ ਦੀ ਗੱਲ ਹੈ, ਮਹਿਕਮੇ ਦੇ ਅਧਿਕਾਰੀਆਂ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਜਾਂ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਇੱਕ ਮਹੀਨਾ ਦਿਹਾੜੀ ਨਾ ਮਿਲੇ, ਤੁਸੀਂ ਮੈਂ ਕਹਿੰਦਾ ਕਲਮ ਛੋੜ ਹੜਤਾਲ ਦੇ ਪਾਸੇ ਨੂੰ ਦੌੜ ਜਾਂਦੇ ਹੋ। ਇਹ ਮਜ਼ਦੂਰ ਜਿਨ੍ਹਾਂ ਦਾ ਗੁਜ਼ਾਰਾ ਨਹੀਂ ਹੁੰਦਾ, ਰੋਜ਼ 303 ਰੁਪਏ ਦਿਹਾੜੀ ਕੁਝ ਵੀ ਹੈ ਨਹੀਂ, ਤੁਸੀਂ 3 ਮਹੀਨਿਆਂ ਦੀ ਇਹਨਾਂ ਦੇ ਪੈਸੇ ਹੀ ਨਹੀਂ ਅੱਜ ਤੱਕ ਪਾਏ ਹੈ। ਸਾਨੂੰ ਮਜਬੂਰ ਲਗਾਤਾਰ ਤੁਸੀਂ ਮਜਬੂਰ ਕਰ ਰਹੇ ਹੋ ਵੀ ਤੁਹਾਡੇ ਦਫ਼ਤਰਾਂ ਦਾ ਘਿਰਾਵ ਕੀਤਾ ਜਾਵੇ। ਅਸੀਂ ਪਹਿਲਾਂ ਵੀ ਮੀਟਿੰਗ ਕਰਕੇ ਇਹ ਚੇਤਾਵਨੀ ਦਿੱਤੀ ਹੈ। ਮੈਨੂੰ ਲੱਗਦਾ ਵੀ ਹਾਲੇ ਤੱਕ ਵੀ ਮਨਰੇਗਾ ਕਾਮਿਆਂ ਦੇ ਵੱਲੋਂ ਲਗਾਤਾਰ ਰੋਸ ਜ਼ਾਹਰ ਹੋ ਰਿਹਾ ਵੀ ਸਾਡੇ ਪੈਸੇ ਨਹੀਂ ਪੈ ਰਹੇ, ਤੇ ਅਸੀਂ ਹਾਜੀਪੁਰ ਪ੍ਰਸ਼ਾਸਨ ਨੂੰ ਇਹ ਸਿੱਧੇ ਤੌਰ ਤੇ ਜਿਹੜੀ ਹੈ ਇਹ ਚੇਤਾਵਨੀ ਦਿੰਦੇ ਆ ਵੀ ਤੁਰੰਤ ਸਾਰੇ ਮਨਰੇਗਾ ਕਾਮਿਆਂ ਦੇ ਪਿਛਲੇ ਜਿੰਨੇ ਵੀ ਬਕਾਇਆ ਰਾਸ਼ੀ ਹੈ ਜਿੰਨੇ ਮਸਟੋਲਾਂ ਦੀ, ਉਹ ਤੁਰੰਤ ਜਾਰੀ ਕਰੋ ਤੇ ਹੋਰ ਵੀ ਜ਼ਿਲ੍ਹੇ ਦੇ ਜਿਹੜੇ ਬਲਾਕਾਂ ਦੇ ਵਿੱਚ ਇਦਾਂ ਦੀ ਜਿਹੜੀ ਮੁਸ਼ਕਲ ਹੈ ਉਹਨੂੰ ਜਾਰੀ ਕਰੋ, ਨਹੀਂ ਤਾਂ ਜਲਦੀ ਅਸੀਂ ਜਥੇਬੰਦੀ ਵੱਲੋਂ ਮੀਟਿੰਗ ਕਰਕੇ ਦਫ਼ਤਰਾਂ ਦਾ ਘਿਰਾਵ ਕਰਨ ਦਾ ਜਿਹੜਾ ਐਲਾਨ ਕਰਾਂਗੇ ਤੇ ਅਸੀਂ ਦਫ਼ਤਰ ਪੂਰਨ ਤੌਰ ਤੇ ਬੰਦ ਕਰ ਦੇਣੇ। ਜੇ ਮਨਰੇਗਾ ਕਾਮਿਆਂ ਨੇ ਜਿਹੜੀ 3-3 ਮਹੀਨਿਆਂ ਦਾ ਕੰਮ ਕੀਤੇ ਉਹਨਾਂ ਨੂੰ ਦਿਹਾੜੀ ਨਹੀਂ ਦੇਣੀ ਹੈ, ਫਿਰ ਦਫ਼ਤਰ ਕਿਸ ਗੱਲ ਦੇ ਲਈ ਖੋਲ੍ਹ ਕੇ ਰੱਖੇ ਹੈ? ਅਸੀਂ ਜਥੇਬੰਦੀ ਵੱਲੋਂ ਸਾਰੇ ਬਲਾਕਾਂ ਨੂੰ ਤਾਲੇ ਲਗਾ ਦੇਵਾਂਗੇ, ਕਿਉਂਕਿ ਦਫ਼ਤਰਾਂ ਦੇ ਵਿੱਚ ਸਾਡੇ ਲਈ ਤਾਂ ਕੰਮ ਹੀ ਨਹੀਂ ਕੀਤਾ ਜਾ ਰਿਹਾ। ਅਸੀਂ ਜਿੱਥੇ ਲਗਾਤਾਰ ਮੰਗ ਕਰਦੇ ਹਾਂ ਵੀ ਸਾਨੂੰ ਕੰਮ ਦਿੱਤਾ ਜਾਵੇ, ਵੱਧ ਤੋਂ ਵੱਧ ਸਾਡੀ ਦਿਹਾੜੀ 'ਚ ਵਾਧਾ ਕੀਤਾ ਜਾਵੇ, 365 ਦਿਨ ਮਨਰੇਗਾ ਕਾਮਿਆਂ ਨੂੰ ਕੰਮ ਮਿਲੇ, ਉੱਥੇ ਇਹ ਤਾਂ ਕੀ ਕਰਨਾ ਹੈ, ਦੂਜੇ ਪਾਸੇ ਜਿਹੜਾ ਕੰਮ ਕੀਤਾ ਹੋਇਆ ਉਹਦੇ ਹੀ ਨਹੀਂ ਪੈਸੇ ਪੈ ਰਹੇ। ਅਸੀਂ ਜਥੇਬੰਦੀ ਵੱਲੋਂ ਮੀਟਿੰਗਾਂ ਕਰ ਰਹੇ ਹਾਂ ਪਿੰਡਾਂ ਦੇ ਵਿੱਚ, ਜਿੱਥੇ ਮੈਂਬਰਸ਼ਿਪ ਦੀ ਮੁਹਿੰਮ ਚਲਾਈ ਹੋਈ ਹੈ ਉੱਥੇ ਮੰਗ ਵੀ ਰੱਖ ਰਹੇ ਹਾਂ ਵੀ ਸਾਰੇ ਵਰਕਰਾਂ ਦੇ ਰਹਿੰਦੇ ਮਸਟੋਲਾਂ ਦੇ ਪੈਸੇ ਪਾਏ ਜਾਣ। ਇੱਕ ਹੋਰ ਜੀਓ ਟੈਗ ਨੂੰ ਲੈ ਕੇ ਸਮੱਸਿਆ ਆ ਰਹੀ ਹੈ। ਬਲਾਕ ਦੇ ਵੱਲੋਂ ਕੁਝ ਕੁ ਏਰੀਆ ਜਿਹੜਾ ਆ ਮੇਅਰ ਕਰਦੇ ਆ 1-2 ਮੀਟਰ ਵੀ ਇਸੇ ਜਗ੍ਹਾ ਦੇ ਉੱਪਰ ਜਿਹੜੀ ਤੁਹਾਡੀ ਹਾਜ਼ਰੀ ਲੱਗੇਗੀ, ਆਨਲਾਈਨ ਅਟੈਂਡੈਂਸ, ਪਰ ਜਿਹੜੇ ਬੰਦਿਆਂ ਨੇ 5 ਕਿਲੋਮੀਟਰ ਦਾ ਜਿਹੜਾ ਦਾਇਰਾ ਜਿੱਥੇ ਜਿੱਥੇ ਕੰਮ ਕਰਨਾ, ਕਿੱਦਾਂ ਸੰਭਵ ਹੈ? ਪਹਿਲਾਂ ਉਹ ਪਿੰਡ ਤੋਂ ਉੱਥੇ ਪੈਦਲ ਪਹੁੰਚੇ, ਉੱਥੇ ਹਾਜ਼ਰੀ ਲਵਾ ਕੇ ਰੇਂਜ ਆਂਦੀ ਨਹੀਂ ਆਂਦੀ, ਉੱਥੋਂ ਫਿਰ ਕਿੱਡੀ ਦੂਰ ਜਾਏ ਆਪਣੇ ਕੰਮ ਤੇ, ਘੰਟੇ ਡੇਢ ਘੰਟੇ ਇੱਥੇ ਹੀ ਖਰਾਬ ਹੋ ਜਾਂਦੇ ਆ। ਹੁਣ ਮਨਰੇਗਾ ਕਾਮਿਆਂ ਕੋਈ ਇੰਨੇ ਦਾ ਸਾਧਨ ਹੈ ਨਹੀਂ, ਪੈਦਲ ਜਾਣਾ ਹੈ। ਅਸੀਂ ਇਹ ਮੰਗ ਰੱਖਦੇ ਹਾਂ ਜੀਓ ਟੈਗ ਦਾ ਜਿਹੜਾ ਏਰੀਆ ਹੈ ਉਹਨੂੰ ਵੱਧ ਕੀਤਾ ਜਾਵੇ ਤਾਂ ਕਿ ਮਨਰੇਗਾ ਕਾਮੇ ਜਿੱਥੇ ਕੰਮ ਲੱਗਾ ਹੋਇਆ ਹੈ ਉੱਥੇ ਉਹਨਾਂ ਦੀ ਅਟੈਂਡੈਂਸ ਲੱਗ ਸਕੇ। ਉਹਨਾਂ ਨੂੰ ਇੰਨੀ ਜ਼ਿਆਦਾ ਭੱਜ ਨੱਠ ਤਾਂ ਘੰਟੇ ਦੀ ਸਵੇਰ ਦੀ, ਘੰਟੇ ਦੀ ਸ਼ਾਮ ਦੀ ਲਗਾਤਾਰ ਹਾਜ਼ਰੀ ਦੇ ਚੱਕਰ ਦੇ ਵਿੱਚ ਜਿਹੜੀ ਹੈ ਹੁੰਦੀ ਹੈ। ਤੇ ਮਹਿਕਮੇ ਦੇ ਅਧਿਕਾਰੀ ਜ਼ਮੀਨੀ ਸਤਰ ਦੇ ਉੱਪਰ ਆ ਕੇ ਇਹਨਾਂ ਮੁਸ਼ਕਲਾਂ ਦਾ ਹੱਲ ਕਰਨ ਮਨਰੇਗਾ ਕਾਮਿਆਂ ਦੇ। ਅਸੀਂ ਨਹੀਂ ਚਾਹੁੰਦੇ ਕਿਸੇ ਪ੍ਰਕਾਰ ਦੀ ਤਕਰਾਰ ਹੋਵੇ ਮਹਿਕਮੇ ਦੇ ਅਧਿਕਾਰੀਆਂ ਦੀ, ਪਰ ਮਹਿਕਮੇ ਦਾ ਅਧਿਕਾਰੀ ਜ਼ਮੀਨੀ ਹਕੀਕਤ ਦੇ ਉੱਪਰ ਜਿਹੜੀ ਮਦਦ ਨਹੀਂ ਕਰ ਰਹੇ ਕਾਮਿਆਂ ਦੀ, ਇਹ ਬੜੀ ਨਿੰਦਣਯੋਗ ਗੱਲ ਹੈ। ਪਰ ਜਥੇਬੰਦੀ ਵੱਲੋਂ ਜਿੱਥੇ ਅਸੀਂ ਮੈਂਬਰਸ਼ਿਪ ਦੀ ਮੁਹਿੰਮ ਚਲਾਈ ਹੋਈ ਹੈ, ਉੱਥੇ ਹੀ ਪ੍ਰਸ਼ਾਸਨ ਦੇ ਤੇ ਸਿਆਸੀ ਨੁਮਾਇੰਦਿਆਂ ਨੂੰ ਜਿਹੜੀ ਹੈ ਅਸੀਂ ਆਪਣੇ ਵੱਲੋਂ ਮੰਗ ਜਿਹੜੀ ਲਗਾਤਾਰ ਅਸੀਂ ਆਪਣੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਕਰ ਰਹੇ ਹਾਂ ਵੀ ਮਨਰੇਗਾ ਕਾਮਿਆਂ ਦੀ ਦਿਹਾੜੀ ਨੂੰ 500 ਰੁਪਈਆ ਕੀਤਾ ਜਾਵੇ, 365 ਦਿਨ ਕੰਮ ਮਿਲੇ ਤੇ ਹਰ ਇੱਕ ਮਨਰੇਗਾ ਕਾਮੇ ਦਾ ਜਿਹੜਾ ਹੈ ਉਹਦਾ ਬੀਮਾ ਹੋਵੇ, ਤਾਂ ਕਿ ਉਹਨੂੰ ਕਿਤੇ ਸੱਟ ਚੋਟ ਦੀ ਪਰੇਸ਼ਾਨੀ ਦੇ ਵਿੱਚ ਕਿਤੇ ਜਿਹੜੇ ਗਾਹੇ ਬਗਾਹੇ ਧੱਕੇ ਨਾ ਖਾਣੇ ਪੈਣ। ਅੱਜ ਦੀ ਮੀਟਿੰਗ ਅਸੀਂ ਕੁੱਲੀਆਂ ਲਵਾਣਾ ਪਿੰਡ ਦੇ ਉੱਪਰ ਵਿੱਚ ਕੀਤੀ ਹੈ, ਜਿਹਦੇ 'ਚ ਤਿੰਨ ਚਾਰ ਪਿੰਡਾਂ ਦੀ ਜਿਹੜੀ ਸਾਡੀ ਲੇਬਰ ਹੈ ਇੱਥੇ ਕੰਮ ਦੇ ਉੱਪਰ ਲੱਗੀ ਹੋਈ ਹੈ। ਤੇ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਅਸੀਂ ਪ੍ਰਸ਼ਾਸਨ ਤੇ ਹੋਰ ਲੋਕਾਂ ਤੱਕ ਅਪੀਲ ਕਰ ਰਹੇ ਹਾਂ ਵੀ ਜਿਹੜੇ ਲੋਕ ਮਨਰੇਗਾ ਦੇ ਵਿੱਚ ਕੰਮ ਕਰਦੇ ਆ, ਉਹ ਜਥੇਬੰਦੀ ਦਾ ਹਿੱਸਾ ਬਣਨ। ਮਨਰੇਗਾ ਵਰਕਰ ਯੂਨੀਅਨ ਤੁਹਾਡੇ ਨਾਲ ਲਗਾਤਾਰ ਪਿੰਡੋਂ ਪਿੰਡੀ ਲੋਕਾਂ ਨੂੰ ਜਥੇਬੰਦ ਕਰਕੇ ਮੰਗਾਂ ਦੇ ਲਈ ਲੜ ਰਹੀ ਹੈ। ਪਿਛਲੇ ਦਿਨਾਂ ਜਥੇਬੰਦੀ ਦੇ ਸੰਘਰਸ਼ ਕਰਕੇ ਸਾਡੀ ਦਿਹਾੜੀ ਦੇ ਵਿੱਚ ਵਾਧਾ ਹੋਇਆ ਹੈ। ਇਹ ਹੋਰ ਜ਼ਿਆਦਾ ਵਾਧਾ ਹੋ ਸਕਦਾ ਜੇ ਅਸੀਂ ਇਕੱਠੇ ਹੋ ਕੇ ਅੱਗੇ ਸੰਘਰਸ਼ਾਂ ਦਾ ਹਿੱਸਾ ਲੈਂਦੇ ਰਵਾਂਗੇ। ਧੰਨਵਾਦ।